1984 ਦੇ ਵਿੱਚ ਸੰਗਤ ਅੱਜ ਦੇ ਦਿਨ 3 ਜੂਨ ਵਾਲੇ ਦਿਨ ਸ਼ਹੀਦੀ ਦਿਹਾੜਾ ਮਨਾ ਰਹੀ ਸੀ। ਉਸ ਸਾਲ 3 ਜੂਨ ਨੂੰ ਸ਼ਹੀਦੀ ਦਿਹਾੜਾ ਸੀਗਾ ਪੰਚਮ ਪਾਤਸ਼ਾਹ ਜੀ ਦਾ। ਮੈਂ ਇੱਕ ਬੇਨਤੀ ਆਰੰਭ ਦੇ ਵਿੱਚ ਕਰਾਂ, ਪਿਛਲੇ ਦਿਨਾਂ ਦੇ ਵਿੱਚ ਹੋਰ ਵੀ ਥਾਵਾਂ ਤੇ ਇਹ ਬੇਨਤੀ ਕੀਤੀ ਹੈ ਕਿ ਜਦੋਂ ਮਗਰੋਂ ਪੈਦਾ ਹੋਈ ਕੋਈ ਵੀ ਜਿਹੜੀ ਸ਼ਖਸੀਅਤ ਹੈ, ਉਹ ਜਦੋਂ ਕੋਈ ਭਾਵੇਂ ਧਰਮ ਹੈ ਭਾਵੇਂ ਕੋਈ ਵੀ ਹੈ, ਜਦੋਂ ਤਰੱਕੀ ਕਰਦਾ ਹੈ ਉਹਦੀ ਵਡਿਆਈ ਸੋਭਾ ਹੋਣ ਲੱਗਦੀ ਹੈ। ਫਿਰ ਮੌਜੂਦਾ ਜਿਹੜੇ ਲੋਕ ਹਨ ਉਹ ਕਈ ਵਾਰੀ ਵਿਰੋਧ ਕਰਦੇ ਹਨ, ਖਤਮ ਕਰਨਾ ਚਾਹੁੰਦੇ ਹਨ। ਇਹ ਕੰਮ ਤਾਂ ਗੁਰੂ ਨਾਨਕ ਦੇ ਸਮੇਂ ਤੋਂ ਹੀ ਆਰੰਭ ਹੋ ਗਿਆ। ਕੁਝ ਵਿਦਵਾਨਾਂ ਨੇ ਜ਼ਿਕਰ ਕੀਤਾ ਹੈ ਕਿ ਗੁਰੂ ਨਾਨਕ ਦੀ ਜਿਹੜੀ ਵੱਖਰੀ ਵਿਚਾਰਧਾਰਾ ਸੀਗੀ ਨਾ, ਪੁਰਾਣੀਆਂ ਧਰਮਾਂ ਦੀਆਂ ਰੀਤਾਂ ਧੰਨ ਗੁਰੂ ਨਾਨਕ ਦੇਵ ਜੀ ਨੇ ਤੋੜ ਦਿੱਤੀਆਂ। ਸੱਚ ਦੀ ਜਦੋਂ ਗੱਲ ਕੀਤੀ, ਕਿਉਂਕਿ ਜਿਹੜੀ ਗੁਰਬਾਣੀ ਹੈ ਇਹ ਸੁਤੰਤਰ ਹੈ, ਗੁਰਬਾਣੀ ਨਿਰਭੈ ਹੈ, ਗੁਰਬਾਣੀ ਵੀ ਨਿਰਵੈਰ ਹੈ। ਇਹਦੇ ਵਿੱਚ ਨਾ ਤਾਂ ਕਿਸੇ ਨਾਲ ਇੱਥੇ ਸੱਚ ਬਿਆਨ ਕੀਤਾ ਗਿਆ ਹੈ। ਸੱਚ ਸੁਣਾਇਸੀ ਸੱਚ ਕੀ ਵੇਲਾ। ਕੁਝ ਵਿਦਵਾਨਾਂ ਨੇ ਕਿਹਾ ਸ਼ਹੀਦ ਤਾਂ ਗੁਰੂ ਨਾਨਕ ਦੇਵ ਜੀ ਨੂੰ ਵੀ ਕਰ ਦੇਣਾ ਸੀਗਾ, ਭਾਵੇਂ ਜੇਲ੍ਹ ਦੇ ਵਿੱਚ ਬੰਦ ਕੀਤਾ, ਪਰ ਉਦੋਂ ਉਹਨਾਂ ਨੇ ਸੋਚਿਆ ਫੌਜਾਂ ਨੇ ਕਿ ਨਵੇਂ-ਨਵੇਂ ਭਾਰਤ ਦੇ ਵਿੱਚ ਆਏ ਆ, ਥੋੜ੍ਹਾ ਜਿਹਾ ਪੈਰ ਪਸਾਰ ਲਈਏ, ਫਿਰ ਬਾਅਦ ਵਿੱਚ ਕੋਈ ਮਹਾਤਮਾ ਸਾਧੂਆਂ ਦੀਆਂ ਬਦਦੁਆਵਾਂ ਲੈਣੀਆਂ ਠੀਕ ਨਹੀਂ। ਗੁਰੂ ਅਰਜਨ ਦੇਵ ਜੀ ਦੇ ਵੇਲੇ ਇੱਕ ਪੈਗੰਬਰ ਦੇ ਰੂਪ ਦੇ ਵਿੱਚ ਔਰ ਮੁੱਖ ਕੇਂਦਰ ਸ਼੍ਰੀ ਅੰਮ੍ਰਿਤਸਰ, ਕਿਉਂਕਿ ਧਰਮ ਵਾਸਤੇ ਤਿੰਨ ਚੀਜ਼ਾਂ ਜ਼ਰੂਰੀ ਹੁੰਦੀਆਂ ਹਨ, ਮੁੱਖ ਅਸਥਾਨ ਸ਼੍ਰੀ ਅੰਮ੍ਰਿਤਸਰ ਬਣ ਗਿਆ ਔਰ ਧਾਰਮਿਕ ਗ੍ਰੰਥ ਦੀ ਸੰਪਾਦਨਾ ਹੋ ਗਈ ਤੇ ਸਿੱਖ ਧਰਮ ਆਪਣਾ ਮੁਕੰਮਲ ਰੂਪ ਧਾਰਨ ਕਰਕੇ ਤੇ ਦੁਨੀਆ ਦੇ ਵਿੱਚ ਬਹੁਤ ਵੱਡਾ ਪ੍ਰਭਾਵ ਪਾਇਆ। ਹਿੰਦੂ, ਮੁਸਲਮਾਨ, ਸੱਜਣ, ਸਾਈ, ਮੀਆਂ ਮੀਰ ਜੀ ਵਰਗੇ ਸਾਰੇ ਹੀ ਆ ਕੇ ਝੁਕਣ ਲੱਗ ਪਏ। ਖੱਤਰੀ, ਬ੍ਰਾਹਮਣ, ਸੂਦ, ਵੈਸ, ਉਪਦੇਸ਼ ਚੌ ਵਰਨਾ ਕੋ ਸਾਂਝਾ, ਸਾਰੇ ਇੱਥੇ ਆ ਕੇ ਝੁਕਣ ਲੱਗ ਪਏ। ਇਸ ਧਰਮ ਨੇ ਦੁਨਿਆਵੀ ਜਿਹੜੀਆਂ ਪਹਿਲੀਆਂ ਚੀਜ਼ਾਂ ਤੁਰੀਆਂ ਆ ਰਹੀਆਂ ਸਨ ਕਿ ਆਹ ਨਹੀਂ ਆ ਸਕਦਾ, ਆਹ ਸ਼ੂਦਰ ਹੈ, ਆਹ ਦੂਜਾ ਧਰਮ ਹੈ, ਉਹ ਸਾਰੀਆਂ ਰੀਤਾਂ ਤੋੜ ਦਿੱਤੀਆਂ। ਹੁਣ ਕੀ ਹੋਇਆ, ਗੁਰੂ ਅਰਜਨ ਦੇਵ ਜੀ ਨੂੰ ਵੀ ਖਤਮ ਕੀਤਾ ਗਿਆ। ਅੱਜ ਵਾਲੇ ਦਿਨ ਸੰਗਤਾਂ ਇੱਥੇ 1984 ਦੇ ਵਿੱਚ ਉਹਨਾਂ ਨੂੰ ਜਦੋਂ ਸ਼ਹੀਦ ਕੀਤਾ ਗਿਆ ਤੇ ਸ਼ਹੀਦੀ ਦਿਨ ਮਨਾ ਰਹੀਆਂ ਸਨ ਅੱਜ ਵਾਲੇ ਦਿਨ ਇੱਥੇ। ਬੇਨਤੀ ਕਰਾਂ, ਗੁਰੂ ਅਰਜਨ ਦੇਵ ਜੀ ਨੂੰ ਧਾਰਮਿਕ ਕੱਟੜਤਾ ਦੇ ਅਧੀਨ ਸਤਿਗੁਰਾਂ ਨੂੰ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕੀਤਾ ਗਿਆ। ਧਰਮ ਜਿਹੜਾ ਹੈ ਨਾ, ਜਿਹੜਾ ਇਤਿਹਾਸ ਹੁੰਦਾ ਹੈ, ਉਹ ਆਪਣੇ ਆਪ ਨੂੰ ਦੁਹਰਾਉਂਦਾ ਹੈ, ਵਾਰ-ਵਾਰ ਉਹਦੀ ਦੁਹਰਾਈ ਹੁੰਦੀ ਹੈ। ਇਸੇ ਤਰ੍ਹਾਂ 3 ਜੂਨ ਨੂੰ ਅੱਜ ਵਾਲੇ ਦਿਨ ਵੀ ਇਤਿਹਾਸ ਨੇ ਫਿਰ ਆਪਣੇ ਆਪ ਨੂੰ ਦੁਹਰਾਇਆ ਹੈ। ਤੁਸੀਂ ਸਰਵਣ ਕੀਤਾ ਪਿਛਲੇ ਦਿਨਾਂ ਦੇ ਵਿੱਚ ਹੁਣ ਅੱਜ ਦਾ ਜਦੋਂ ਦਿਨ ਚੜ੍ਹਿਆ 1984 3 ਜੂਨ, ਸੰਗਤਾਂ ਜਿਸ ਤਰ੍ਹਾਂ ਤੁਸੀਂ ਇੱਥੇ ਆਏ ਹੋ ਨਾ, ਬੜੀ ਭਾਵਨਾ ਦੇ ਨਾਲ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ ਪਹੁੰਚ ਰਹੀਆਂ ਸਨ। ਔਰ ਧਰਮ ਆਪਣੇ ਆਪ ਨੂੰ ਦੁਹਰਾ ਰਿਹਾ ਸੀਗਾ। ਉਦੋਂ ਵੀ ਧਾਰਮਿਕ ਕੱਟੜਤਾ ਕਰਕੇ ਹੀ ਸਤਿਗੁਰਾਂ ਦੀ ਸ਼ਹੀਦੀ ਹੋਈ, ਪਰ ਫਿਰ ਸ਼ਹੀਦੀਆਂ ਫਿਰ ਤਿਆਰ ਹੋ ਗਈਆਂ। ਹੁਣ ਕੀ ਹੋਇਆ, ਬਹੁਤ ਸਾਰੀ ਸੰਗਤ ਪਹਿਲਾਂ ਤਾਂ ਅੱਜ ਸਵੇਰ ਤੋਂ ਕਰਫਿਊ ਲਾ ਦਿੱਤਾ ਗਿਆ, ਪਰ ਜਦੋਂ ਆਹ ਕੋ ਟਾਈਮ ਹੋਇਆ ਨਾ, 9 ਕੁ ਵਜੇ ਤੋਂ ਲੈ ਕੇ 11 ਕੁ ਵਜੇ ਤੱਕ ਕਰਫਿਊ ਦੇ ਵਿੱਚ ਢਿੱਲ ਦਿੱਤੀ ਗਈ ਕਿ ਤੁਸੀਂ ਅੱਜ ਸ਼ਹੀਦੀ ਦਿਹਾੜਾ ਹੈ ਤੇ ਸੰਗਤ ਇਕੱਠੀ ਹੋ ਸਕਦੀ ਹੈ। ਜਦੋਂ ਇਤਿਹਾਸ ਨੂੰ ਦਾਸ ਥੋੜ੍ਹਾ ਜਿਹਾ ਗਹਿਰਾਈ ਦੇ ਨਾਲ ਇਸ ਨੂੰ ਵਾਚਦਾ ਹੈ, ਇੰਝ ਲੱਗਦਾ ਹੈ ਕਿ ਉਹ ਢਿੱਲ ਇਸ ਕਰਕੇ ਦਿੱਤੀ ਗਈ ਕਿ ਬਹੁਤ ਸਾਰੀ ਸੰਗਤ ਅੰਦਰ ਆ ਸਕੇ, ਉਹਦੇ ਵਿੱਚ ਕੁਝ ਸੂਹੀਏ ਭੇਜੇ ਜਾਣ, ਕੋਈ ਫੌਜ ਦੇ ਬੰਦੇ, ਕੋਈ ਅਫਸਰ ਭੇਸ ਬਦਲ ਕੇ ਭੇਜੇ ਜਾਣ, ਉਹ ਅੰਦਰ ਦੇਖ ਲੈਣ ਕਿ ਸੰਤ ਮਹਾਤਮਾ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਮੋਰਚਾਬੰਦੀ ਕੀ ਹੈ, ਸਿੱਖ ਕੀ ਕਰ ਰਹੇ ਹਨ, ਕਿੱਦਾਂ ਦੀ ਤਿਆਰੀ ਹੈ, ਕਿੱਥੇ ਕਿੱਥੇ ਬੈਠੇ ਹੋਏ ਹਨ। ਔਰ ਦੂਜੀ ਮਨਸ਼ਾ ਇਹ ਸੀਗੀ, ਕਿਉਂਕਿ ਜੇ ਸਰਕਾਰ ਦੀ ਮਨਸ਼ਾ ਨਿਸ਼ਾਨਾ ਆਮ ਲੋਕ ਨਾ ਹੁੰਦੇ ਤੇ ਉਹਨਾਂ ਨੂੰ ਬਾਹਰ ਜਾਣ ਦਿੱਤਾ ਜਾਂਦਾ, ਉਹਨਾਂ ਨੂੰ ਢਿੱਲ ਦਿੱਤੀ ਜਾਂਦੀ। 2 ਕੁ ਘੰਟੇ ਸੰਗਤ ਅੰਦਰ ਆ ਗਈ ਤੇ ਫਿਰ ਬਹੁਤ ਵੱਡਾ ਕਰਫਿਊ ਫਿਰ ਲਾ ਦਿੱਤਾ ਗਿਆ, ਫਿਰ ਲਾ ਦਿੱਤਾ ਗਿਆ। ਔਰ ਅੱਜ ਵਾਲੇ ਦਿਨ ਗੁਰਮੁਖੋ ਦੁਪਹਿਰ ਵੇਲੇ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੇ ਸਾਰੇ ਸਿੰਘਾਂ ਨੂੰ ਇਕੱਠਿਆਂ ਕੀਤਾ ਔਰ ਇੱਕ ਥਾਂ ਤੇ ਮੀਟਿੰਗ ਕੀਤੀ ਗਈ। ਔਰ ਜ਼ਿਕਰ ਮਿਲਦਾ ਹੈ ਕੁਝ ਵਿਦਵਾਨ ਸੱਜਣਾ ਨੇ ਜਾਂ ਜਿਹੜੇ ਉਸ ਵੇਲੇ ਦੇ ਗਵਾਹ ਮੌਜੂਦ ਸਨ ਉਹਨਾਂ ਨੇ ਲਿਖਿਆ ਹੈ, ਮਹਾਂਪੁਰਸ਼ਾਂ ਨੇ ਫਿਰ ਬੇਨਤੀ ਕੀਤੀ ਸਾਰੇ ਗੁਰਮੁਖ ਸੱਜਣਾ ਨੂੰ, ਸਾਥੀਆਂ ਨੂੰ, ਕਹਿਣ ਲੱਗੇ ਭਾਈ ਹੁਣ ਸ਼ਹੀਦੀਆਂ ਦਾ ਸਮਾਂ ਆ ਗਿਆ ਹੈ, ਜਿਸ ਕਿਸੇ ਨੇ ਜਾਣਾ ਹੋਵੇ ਉਹਨੂੰ ਖੁੱਲ੍ਹੀ ਛੋੜ ਹੈ, ਉਹ ਜਾ ਸਕਦਾ ਹੈ, ਕਿਉਂਕਿ ਜਿਹੜਾ ਸਾਡੇ ਕੋਲ ਰਹੇਗਾ ਉਹਨਾਂ ਨੂੰ ਤਿੰਨ ਚੀਜ਼ਾਂ ਦਾ ਸਾਹਮਣਾ ਕਰਨਾ ਪਏਗਾ। ਇੱਕ ਹੈ ਸ਼ਹਾਦਤ, ਜਿਹੜੇ ਇੱਥੋਂ ਬਚ ਗਏ ਉਹਨਾਂ ਨੂੰ ਬਾਅਦ ਵਿੱਚ ਫਾਂਸੀ ਦੇ ਦਿੱਤੀ ਜਾਏਗੀ, ਜਿਹੜੇ ਉੱਥੋਂ ਵੀ ਬਚ ਗਏ ਉਹਨਾਂ ਨੂੰ ਉਮਰ ਭਰ ਵਾਸਤੇ ਜੇਲ੍ਹਾਂ ਦੇ ਵਿੱਚ, ਕਾਲ ਕੋਠੜੀਆਂ ਦੇ ਵਿੱਚ ਉਹਨਾਂ ਨੂੰ ਪੀਸਿਆ ਜਾਏਗਾ, ਰੱਖਿਆ ਜਾਏਗਾ। ਸਾਡੇ ਕੋਲ ਰਹਿਣ ਵਾਲਿਆਂ ਦੇ ਤਾਂ ਤਿੰਨ ਹੀ ਚੀਜ਼ਾਂ ਹਿੱਸੇ ਦੇ ਵਿੱਚ ਆਉਣਗੀਆਂ। ਪਰ ਧੰਨ ਹਨ ਉਹ ਮਰਜੀਵੜੇ ਯੋਧੇ ਜਿਹੜੇ ਨਿੱਤਰੇ ਰਹੇ, ਜਿਨ੍ਹਾਂ ਨੇ ਆਖਿਆ ਇਹ ਤਿੰਨੇ ਚੀਜ਼ਾਂ ਸਾਨੂੰ ਮਨਜ਼ੂਰ ਹਨ। ਮਹਾਂਪੁਰਸ਼ਾਂ ਨੇ ਫਿਰ ਅੱਜ ਵਾਲੇ ਦਿਨ ਉਹਨਾਂ ਗੁਰੂ ਕੇ ਯੋਧਿਆਂ ਨੂੰ ਸਿਰਪਾਓ ਵੀ ਦਿੱਤੇ, ਉਹਨਾਂ ਨੂੰ ਸ਼ਾਬਾਸ਼ ਆਖਿਆ ਤੇ ਨਾਲ ਇੰਜ ਵੀ ਜ਼ਿਕਰ ਕੀਤਾ ਹੈ ਕਿ ਉਹਨਾਂ ਦੇ ਕੋਲੋਂ ਇਹ ਵੀ ਮਹਾਂਪੁਰਸ਼ਾਂ ਨੇ ਬਚਨ ਕੀਤਾ ਕਿ ਭਾਈ ਮੇਰਾ ਸਖਤ ਸੁਭਾਅ, ਕਈ ਵਾਰੀ ਸਖਤ ਫੈਸਲੇ ਵੀ ਲੈਣੇ ਪਏ, ਜੇ ਕਿਸੇ ਸਿੰਘ ਦੇ ਮਨ ਨੂੰ ਠੇਸ ਪਹੁੰਚੀ ਹੋਵੇ ਤੇ ਮੈਂ ਮੁਆਫੀ ਮੰਗਦਾ ਹਾਂ, ਕਿਉਂਕਿ ਹੁਣ ਉਹ ਦਿਨ ਆ ਗਏ ਹਨ ਜਿਸ ਦਿਨ ਅਸੀਂ ਸੁਰਖਰੂ ਹੋ ਕੇ ਤੇ ਇਸ ਸੰਸਾਰ ਤੋਂ ਚਲੇ ਜਾਣਾ ਹੈ, ਕਿਉਂਕਿ ਸ਼ਹੀਦੀਆਂ ਦੇ ਦਿਨ ਆ ਪਹੁੰਚੇ ਹਨ।
ਔਰ ਫਿਰ ਜ਼ਿਕਰ ਮਿਲਦਾ ਹੈ ਕਿ ਸ਼ਾਮਾਂ ਵੇਲੇ ਜਿਹੜੇ ਉਸ ਵੇਲੇ ਪੱਤਰਕਾਰ ਸੱਜਣ ਇੱਥੇ ਆਏ, ਇੱਕ ਕਮਰੇ ਦੇ ਵਿੱਚ ਬੈਠੇ ਹਨ ਜਿੱਥੇ ਬੜੀ ਹੁਮਸ ਹੈ, ਗਰਮੀ ਹੈ, ਦਰਵਾਜ਼ੇ ਬੰਦ ਕੀਤੇ ਹੋਏ ਹਨ। ਮਹਾਂਪੁਰਸ਼ਾਂ ਨੇ ਕੇਸਰੀ ਛੋਟੀ ਜਿਹੀ ਕੇਸਕੀ ਬੰਨ੍ਹੀ ਹੋਈ ਹੈ, ਨਾਲ ਬਥੂਈ ਪਾਈ ਹੋਈ ਹੈ, ਅੰਦਰ ਬੈਠੇ ਸਨ। ਉੱਥੇ ਪੱਤਰਕਾਰ ਸ਼ਾਂਤ ਸਨ ਸਾਰੇ। ਤੇ ਉਸ ਵੇਲੇ ਫਿਰ ਸੰਤ ਗਿਆਨੀ ਜਰਨੈਲ ਸਿੰਘ ਜੀ ਸ਼ਾਂਤੀ ਤੋੜਦੇ ਹੋਏ ਬਚਨ ਕਰਨ ਲੱਗ ਪਏ। ਕਹਿਣ ਲੱਗੇ, ਭਾਈ ਹੁਣ ਸਿਰ ਦੇਣ ਦਾ ਸਮਾਂ ਆ ਗਿਆ, ਸ਼ਹੀਦੀਆਂ ਦਾ ਵੇਲਾ ਆ ਗਿਆ ਹੈ। ਤੇ ਬਚਨ ਕੀਤਾ, ਕਹਿਣ ਲੱਗੇ, ਅਸੀਂ ਹੱਕ ਸੱਚ ਵਾਸਤੇ ਨਿਤਰੇ ਹਾਂ। ਕਬੂਤਰ ਅੱਖ ਬੰਦ ਕਰਕੇ ਬੈਠਾ ਰਵੇ ਤੇ ਬਿੱਲੀ ਦਾ ਡਰ ਜਿਹੜਾ ਹੈ ਉਹ ਖਤਮ ਨਹੀਂ ਹੋ ਸਕਦਾ ਤੇ ਨਾ ਉਹ ਬਚ ਸਕਦਾ ਹੈ। ਸਾਡਾ ਤਾਂ ਇਸ ਤਰ੍ਹਾਂ ਦਾ ਹੈ, ਜੇ ਅਸੀਂ ਉਡਾਰੀ ਵੀ ਮਾਰਦੇ ਹਾਂ ਤੇ ਜ਼ਾਲਮ ਦੋਵਾਂ ਪਾਸੇ ਹੈ, ਸਾਡੀ ਤਾਂ ਉਡਾਰੀ ਮਾਰਿਆਂ ਵੀ ਜਿਹੜਾ ਹੈ ਉਹ ਬਚਿਆ ਨਹੀਂ ਜਾ ਸਕਦਾ। ਬੜੀ ਵੱਡੀ ਡੂੰਘੀਆਂ ਗੱਲਾਂ ਸਨ। ਮਹਾਂਪੁਰਸ਼ਾਂ ਨੇ ਇਦਾਂ ਦੇ ਬਚਨ ਕੀਤੇ। ਔਰ ਸ਼ਾਮਾਂ ਵੇਲੇ ਫਿਰ ਜ਼ਿਕਰ ਮਿਲਦਾ ਹੈ ਕਿ ਇੱਕ ਪੱਤਰਕਾਰਾਂ ਦੀ ਇੱਕ ਟੀਮ ਹੋਰ ਆਈ, ਜਿਨ੍ਹਾਂ ਦੇ ਵਿੱਚ ਸੁਭਾਸ਼ ਤੇ ਅਜੇ ਬੋਸ ਵਰਗੇ ਪੱਤਰਕਾਰ ਸਨ। ਉਹਨਾਂ ਨੇ ਮਹਾਂਪੁਰਸ਼ਾਂ ਨੂੰ ਫਿਰ ਬੇਨਤੀ ਕੀਤੀ, ਕਹਿਣ ਲੱਗੇ, ਭਾਈ ਹੁਣ ਤੁਹਾਡੀ ਅਗਲੀ ਰਣਨੀਤੀ ਕੀ ਹੈ? ਕਿਉਂਕਿ 1 ਜੂਨ ਨੂੰ ਤੇ 2 ਜੂਨ ਨੂੰ ਜਿਹੜੀਆਂ ਗੋਲੀਆਂ ਸਰਕਾਰ ਵੱਲੋਂ ਚੱਲੀਆਂ ਸਨ, ਉਹਨਾਂ ਦਾ ਅਜੇ ਤੱਕ ਮਹਾਂਪੁਰਸ਼ਾਂ ਨੇ ਕੋਈ ਜਵਾਬ ਨਹੀਂ ਸੀ ਦਿੱਤਾ, ਕਿਉਂਕਿ ਸਰਕਾਰ ਇਹ ਦੇਖ ਰਹੀ ਸੀ ਕਿ ਇਹਨਾਂ ਦੇ ਕੋਲ ਹਥਿਆਰ ਕਿੱਦਾਂ ਦੇ ਹਨ ਤੇ ਮੋਰਚਾਬੰਦੀ ਕਿੱਥੇ-ਕਿੱਥੇ ਹੈ। ਜਨਰਲ ਸ਼ਬੇਗ ਸਿੰਘ ਦੀ ਬੜੀ ਵੱਡੀ ਸਿਆਣਪ ਸੀਗੀ ਕਿ ਉਹਨਾਂ ਨੇ ਫੌਜੀ ਕਾਰਵਾਈਆਂ ਦਾ ਜਵਾਬ ਨਾ ਦੇ ਕੇ ਤੇ ਇਹ ਜਿਹੜਾ ਆਪਣਾ ਰਾਜ ਸੀਗਾ ਇਹਨੂੰ ਗੁਪਤ ਰੱਖ ਲਿਆ, ਕਿਉਂਕਿ ਉਹ ਬੜੇ ਗਹਿਰੇ ਸਨ, ਉਹਨਾਂ ਨੂੰ ਤਜਰਬਾ ਬਹੁਤ ਵੱਡਾ ਸੀਗਾ। ਕੁਲਦੀਪ ਸਿੰਘ ਬਰਾੜ ਨੂੰ ਜਦੋਂ ਇਹ ਪਤਾ ਲੱਗਾ ਕਿ ਇਹਦੀ ਅਗਵਾਈ ਜਨਰਲ ਸ਼ਬੇਗ ਸਿੰਘ ਕਰ ਰਹੇ ਹਨ, ਉਹਨਾਂ ਨੇ ਫਿਰ ਅੱਜ ਵਾਲੇ ਦਿਨ ਫੌਜਾਂ ਨੂੰ ਕਹਿ ਕੇ ਸ਼੍ਰੀ ਹਰਿਮੰਦਰ ਸਾਹਿਬ ਜੀ ਦਾ ਮਾਡਲ ਵੱਖਰੇ ਵੱਖਰੇ ਥਾਵਾਂ ਤੇ ਬਣਾ ਕੇ ਤੇ ਪ੍ਰੈਕਟਿਸ ਕਰਵਾਈ ਕਿ ਇੱਥੇ ਕਿੱਦਾਂ ਹਮਲਾ ਕੀਤਾ ਜਾਵੇ, ਕਿਉਂਕਿ ਅੰਦਰ ਮੋਰਚਾਬੰਦੀ ਜਨਰਲ ਸ਼ਬੇਗ ਸਿੰਘ ਨੇ ਕੀਤੀ ਹੋਈ ਹੈ। ਸ਼ਾਮ ਵੇਲੇ ਫਿਰ ਜ਼ਿਕਰ ਮਿਲਦਾ ਹੈ, ਮਹਾਂਪੁਰਸ਼ਾਂ ਤੇ ਕਈ ਤਰ੍ਹਾਂ ਦੇ ਸਵਾਲ ਹੋਏ ਤੇ ਉਹਨਾਂ ਨੇ ਜਵਾਬ ਵੀ ਦਿੱਤੇ। ਅਖੀਰ ਦੇ ਵਿੱਚ ਜਨਰਲ ਸ਼ਬੇਗ ਸਿੰਘ ਤੇ ਇੱਕ ਸਵਾਲ ਹੋਇਆ, ਕਹਿਣ ਲੱਗੇ, ਭਾਈ ਤੁਸੀਂ ਪਹਿਲਾਂ ਭਾਰਤ ਸਰਕਾਰ ਦੇ ਵਿੱਚ ਫੌਜ ਦੇ ਵਿੱਚ ਰਹਿ ਕੇ ਬੜੀ ਵੱਡੀ ਕੁਰਬਾਨੀ ਕੀਤੀ ਹੈ ਤੇ ਹੁਣ ਇੱਧਰ ਕਿਵੇਂ ਆ ਗਏ? ਕਹਿਣ ਲੱਗੇ, ਪਹਿਲਾਂ ਦੇਸ਼ ਵਾਸਤੇ ਲੜਿਆ ਹਾਂ, ਹੁਣ ਸੱਚ ਵਾਸਤੇ ਤੇ ਧਰਮ ਵਾਸਤੇ ਕੁਰਬਾਨੀ ਕਰਾਂਗਾ, ਮੈਂ ਤਿਆਰ ਹਾਂ। ਔਰ ਫਿਰ ਉੱਥੇ ਮਹਾਂਪੁਰਸ਼ਾਂ ਨੇ ਗੱਲ ਕਰਕੇ ਤੇ ਅੱਜ ਵਾਲੇ ਦਿਨ ਰਾਤ ਵੇਲੇ ਜਿਹੜਾ ਫੋਨ ਦਾ ਸੰਪਰਕ ਉਹ ਵੀ ਤੋੜ ਦਿੱਤਾ ਗਿਆ, ਪਾਣੀ ਵੀ ਇੱਥੋਂ ਦਾ ਹਰਿਮੰਦਰ ਸਾਹਿਬ ਦਾ ਬੰਦ ਕਰ ਦਿੱਤਾ ਗਿਆ, ਲਾਈਟ ਬਿਜਲੀ ਵੀ ਬੰਦ ਕਰ ਦਿੱਤੀ ਗਈ। ਔਰ ਉਹਨਾਂ ਨੂੰ ਸਵਾਲ ਹੋਇਆ ਸੀ ਕਿ ਤੁਹਾਨੂੰ ਲੱਗਦਾ ਹੈ ਕਿ ਕਦੋਂ ਸਰਕਾਰ ਵੱਡੀ ਕਾਰਵਾਈ ਕਰ ਸਕਦੀ, ਕਿਉਂਕਿ ਹੁਣ ਤੱਕ ਛੋਟੀ ਕਾਰਵਾਈ ਹੋਈ ਹੈ। ਅੱਜ ਵਾਲੇ ਦਿਨ ਜਨਰਲ ਸ਼ਬੇਗ ਸਿੰਘ ਨੇ ਪੱਤਰਕਾਰਾਂ ਦਾ ਸਵਾਲ ਦਾ ਜਵਾਬ ਦਿੰਦਿਆਂ ਹੋਇਆਂ ਇਹ ਗੱਲ ਕਹੀ ਸੀ। ਕਹਿਣ ਲੱਗੇ ਜਿੱਦਾਂ ਦੀ ਤਿਆਰੀ ਹੋ ਚੁੱਕੀ ਹੈ ਨਾ, ਅੱਜ ਰਾਤ ਤੇ ਜਾਂ ਕੱਲ੍ਹ ਨੂੰ ਹਮਲਾ ਹੋ ਸਕਦਾ ਹੈ ਸਰਕਾਰ ਦੀ, ਕਿਉਂਕਿ ਉਹਨਾਂ ਨੂੰ ਤਜਰਬਾ ਸੀਗਾ, ਇੱਕ ਇੱਕ ਜਗ੍ਹਾ ਤੇ ਮੋਰਚੇ ਤੇ ਉਹ ਧਿਆਨ ਰੱਖ ਰਹੇ ਸਨ ਭਾਰਤੀ ਫੌਜ ਦਾ। ਕਹਿਣ ਲੱਗੇ ਅੱਜ ਉਹ ਹਮਲਾ ਕਰਨਗੇ ਤੇ ਸਾਡੀ ਵੀ ਬਿਲਕੁਲ ਤਿਆਰੀ ਹੈ ਤੇ ਇੱਕ ਵੀ ਗੋਲੀ ਜਿਹੜੀ ਹੈ ਸਾਡੇ ਯੋਧੇ ਦੀ ਵਿਅਰਥ ਨਹੀਂ ਜਾਏਗੀ। ਬੜੀ ਵਿਉਂਤਬੰਦੀ ਢੰਗ ਦੇ ਨਾਲ ਉਹਨਾਂ ਨੇ ਮੁਕਾਬਲਾ ਕੀਤਾ। ਕੱਲ੍ਹ 'ਚ ਫਿਰ ਕਿੱਦਾਂ ਵਾਪਰਿਆ, ਉਹ ਕੱਲ੍ਹ ਦੇ ਦੀਵਾਨ ਦੇ ਵਿੱਚ ਅਗਲੇ ਗੁਰੂ ਕੇ ਪਿਆਰਿਆਂ ਤੋਂ ਆਪ ਇਤਿਹਾਸ ਸਰਵਣ ਕਰਦੇ ਜਾਓਗੇ। ਉਹਨਾਂ ਮਹਾਨ ਗੁਰੂ ਕੇ ਯੋਧਿਆਂ ਦੀ ਜਿਹੜੀ ਕੁਰਬਾਨੀ ਹੈ ਉਹਨੂੰ ਅਸੀਂ ਪ੍ਰਣਾਮ ਕਰਦੇ ਹਾਂ, ਸਿਜਦਾ ਕਰਦੇ ਹਾਂ। ਸਤਿਗੁਰੂ ਜੀ ਰਹਿਮਤ ਕਰਨ, ਸਾਨੂੰ ਧਰਮ ਦੇ ਵਿੱਚ ਪਰਪੱਕ ਹੋਣ ਦੀ ਸਤਿਗੁਰੂ ਜੀ ਹਿੰਮਤ ਬਖਸ਼ਿਸ਼ ਕਰਨ।